ਮੇਰੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰਯੋਗ ਨਗਰ ਬੀਬੀਪੁਰ ਦੀ ਸਮੁੱਚੀ ਸੰਗਤ, ਬਜ਼ੁਰਗ, ਨੌਜਵਾਨ ਵੀਰ ਤੇ ਸਾਡੀਆਂ ਮਾਵਾਂ ਭੈਣਾਂ, ਸਭ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਰਾਂ ਤੇਰਾਂ ਦਿਨ ਦਾ ਸਮਾਂ ਹੋ ਗਿਆ, ਆਪਾਂ ਦਸ ਦਿਨ ਦਾ ਸਮਾਂ ਦੇ ਕੇ ਉਸ ਦਿਨ ਆਪਣੀ ਮੰਗ ਰੱਖ ਕੇ ਪ੍ਰਸ਼ਾਸਨ ਦੇ ਅੱਗੇ, ਔਰ ਪ੍ਰਸ਼ਾਸਨ ਨੇ ਆਪਾਂ ਨੂੰ ਭਰੋਸਾ ਦਿੱਤਾ ਵੀ ਅਸੀਂ ਇਹ ਜਲਦੀ ਜਿਹੜਾ ਹੱਲ ਕਰਵਾ ਕੇ ਦੇਵਾਂਗੇ। ਸਾਰੇ ਆਗੂ ਸਾਹਿਬਾਨ ਵਿੱਚ ਸੀ ਔਰ ਸਾਰੇ ਨਗਰ ਵਾਲੇ ਤੁਸੀਂ ਵਿੱਚ ਸੀ। ਪਰ ਦੇਖੋ, ਅੱਜ ਤੱਕ ਮੈਨੂੰ ਤੁਸੀਂ ਦੋ ਦਿਨ ਪਹਿਲਾਂ ਵੀ ਨੌਜਵਾਨ ਮਿਲੇ ਤੇ ਕਹਿੰਦੇ ਵੀ ਸਾਨੂੰ ਤਾਂ ਵੀਡੀਓ ਦੇਖ ਕੇ ਲੁਕ ਜਾਂਦਾ, ਸਾਡੇ ਕੋਈ ਮਸਲਾ ਜਿਹੜਾ ਹੱਲ ਕਰਨ ਵੱਲ ਨੂੰ ਪ੍ਰਸ਼ਾਸਨ ਨਹੀਂ ਤੁਰਿਆ। ਕਿੱਡੀ ਨਲਾਇਕੀ ਦੀ ਗੱਲ ਹੈ ਵੀ ਜਦੋਂ ਲੋਕਾਂ ਦੀ ਕੋਈ ਵੀ ਸਮੱਸਿਆ ਹੈ, ਚਾਹੇ ਸਰਕਾਰ ਜਿਹੜੀ ਮਰਜ਼ੀ ਹੋਵੇ, ਤਾਂ ਸਰਕਾਰ ਦਾ ਫਰਜ਼ ਹੈ ਉਹ ਲੋਕਾਂ ਦੀ ਸਮੱਸਿਆ ਸੁਣਨਾ, ਔਰ ਪ੍ਰਸ਼ਾਸਨ, ਸਰਕਾਰ ਜਿਹੜੀ ਮਰਜ਼ੀ ਹੋਵੇ, ਪ੍ਰਸ਼ਾਸਨ ਦਾ ਫਰਜ਼ ਹੈ ਲੋਕਾਂ ਦੇ ਜਿਹੜੀ ਰੱਖਿਆ ਕਰਨੀ, ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਦਾ ਹੱਲ ਕਰਨਾ, ਉਹ ਸਾਰਾ ਪ੍ਰਸ਼ਾਸਨ ਦਾ ਹੱਲ ਹੈ। ਪਰ ਅਫਸਰ ਐਸੇ ਨਲਾਇਕ ਹੋ ਗਏ, ਅਫਸਰ ਐਡੇ ਜਿਹੜੇ ਨੇ ਚਾਪਲੂਸ ਹੋ ਗਏ ਵੀ ਅੱਜ ਉਹ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਔਰ ਜਿਹੜਾ ਬੀਡੀਓ ਦਫ਼ਤਰ ਇੱਥੋਂ ਦੋ ਕਿਲੋਮੀਟਰ ਦੇ ਦੂਰੀ ਤੇ ਹੈ, ਬੀਡੀਓ ਸਾਹਿਬ ਉਦੋਂ ਮਿੰਨਤਾਂ ਕਰਦੇ ਸੀ। ਅਸੀਂ ਵੀ ਇਹ ਗੱਲ ਸੋਚੀ ਵੀ ਚਲੋ ਇੱਕ ਵਾਰ ਸਮਾਂ ਦੇਣਾ ਚਾਹੀਦਾ, ਕੱਲ੍ਹ ਨੂੰ ਇਹ ਭੁਲੇਖਾ ਨਾ ਰਹੇ ਵੀ ਜੇ ਸਾਨੂੰ ਤੁਸੀਂ ਦੇ ਦਿੰਦੇ ਸੀ ਚਾਰ ਦਿਨ ਅਸੀਂ ਤਾਂ ਮਸਲਾ ਹੱਲ ਕਰ ਦੇਣਾ ਸੀਗਾ। ਪਰ ਅੱਜ ਦਾ ਅੱਜ ਦੇਖੋ ਤੁਸੀਂ, ਅੱਜ ਉਹਨਾਂ ਕੋਲ ਕੋਈ ਬਹਾਨਾ ਨਹੀਂ। ਹੁਣ ਜਿਹੜਾ ਰਾਹ ਹੈ ਆਪਾਂ ਨੂੰ ਸੰਘਰਸ਼ ਦਾ ਅਖਤਿਆਰ ਕਰਨਾ ਪੈਣਾ, ਇਹ 'ਚ ਵੀ ਕੋਈ ਸ਼ੱਕ ਨਹੀਂ, ਕਿਉਂਕਿ ਜਿਹੜਾ ਇਹ ਜਿੱਥੇ ਤੱਕ ਮੈਂ ਜਾਣਕਾਰੀ ਹਾਸਲ ਕੀਤੀ ਹੈ ਵੀ ਅਜੇ ਤੱਕ ਕੋਈ ਜਿਹੜਾ ਇਹਦਾ ਤਬਾਦਲਾ ਨਹੀਂ ਹੋਇਆ, ਕੋਈ ਕਿਸੇ ਕਿਸਮ ਦਾ ਜਿਹੜਾ ਛੱਪੜ ਦੀ ਜੇ ਜਿਹੜੀ ਉੱਥੇ ਉਹਦੇ 'ਚ ਕਿਸੇ ਕਿਸਮ ਦੀ ਮਲਕੀਅਤ ਉਹਦੀ ਚੇਂਜ ਨਹੀਂ ਹੋਈ, ਜਿੱਥੇ ਕੁ ਤੱਕ ਮੈਂ ਪਤਾ ਕੀਤਾ। ਬਾਕੀ ਆਰਟੀ ਤੁਹਾਨੂੰ ਦੇ ਨਹੀਂ ਰਹੇ ਕਿੰਨੀ, ਜਿਹੜਾ ਸਾਡਾ ਅਧਿਕਾਰ ਹੈ ਸਾਡਾ, ਉਹ ਆਰਟੀ ਸਾਰਾ ਕੁਝ ਪਤਾ ਲੱਗ ਜਾਣਾ ਸੀ। ਪਰ ਜੇ ਹੁੰਦਾ ਸਾਨੂੰ ਦਿਖਾ ਦਿੰਦੇ, ਤੁਹਾਨੂੰ ਦਿਖਾ ਦਿੰਦੇ, ਫਿਰ ਤਾਂ ਆਪਾਂ ਨੂੰ ਧਰਨਾ ਦੇਣ ਦੀ ਲੋੜ ਹੀ ਨਹੀਂ ਸੀ ਪੈਣੀ। ਇਸ ਕਰਕੇ ਜਿਹੜਾ ਉਹ ਛੱਪੜ ਹੈ ਉਹਦੀ ਮਲਕੀਅਤ, ਉਹਦੀ ਕੋਈ ਉਹਦੀ ਨੇਚਰ ਹੈ ਚੇਂਜ ਨਹੀਂ ਹੋਈ। ਇਹ ਹੋ ਨਹੀਂ ਸਕਦਾ ਵੀ ਉਹ ਛੱਪੜ ਨੂੰ ਕੋਈ ਦੱਬ ਲਵੇ। ਔਰ ਮੈਂ ਇੱਕ ਸਬੂਤ ਵੀ ਲੈ ਕੇ ਆਇਆ ਤੁਹਾਡੇ ਸਾਹਮਣੇ, ਜਿੱਥੇ ਸਰਕਾਰਾਂ ਨੇ ਇਹ ਸਾਬਤ ਕੀਤਾ ਵੀ ਅਸੀਂ ਸਾਰੇ ਪੰਜਾਬ ਦੇ ਛੱਪੜ ਜਿਹੜੇ ਇਹ ਖਾਲੀ ਕਰਵਾਤੇ, ਇੱਥੇ ਜਿਹੜੀ ਨਜਾਇਜ਼ ਕਬਜ਼ੇ ਨੇ ਛੁਡਵਾਤੇ। ਕਿਉਂਕਿ ਮੈਂ ਜਾ ਕੇ ਸੋਚੀ ਇਹ ਗੱਲ ਵੀ ਕਿਤੇ ਨਾ ਕਿਤੇ ਮੈਂ ਪੜ੍ਹਿਆ ਦੇਖਿਆ, ਮੈਂ ਕਈ ਪਿੰਡਾਂ ਦੇ ਮੈਂ ਮਸਲੇ ਹੱਲ ਕਰਾਏ ਨੇ ਇਸ ਇਸ ਕਾਗਜ਼ ਦੇ ਰਾਹੀਂ। ਪਰ ਮੈਂ ਕਈ ਵਕੀਲਾਂ ਨਾਲ ਗੱਲ ਕਰੀ, ਵਕੀਲ ਕਹਿੰਦੇ ਸਾਨੂੰ ਤਾਂ ਪਤਾ ਨਹੀਂ। ਫਿਰ ਮੈਂ ਅਫਸਰਾਂ ਨਾਲ ਗੱਲ ਕਰੀ, ਡਾਇਰੈਕਟਰ ਤੱਕ ਮੈਂ ਗੱਲ ਕਰੀ, ਫਿਰ ਮੈਂ ਆਪਣੇ ਆਪ ਇਹ ਜਾ ਕੇ ਨੈੱਟ ਤੇ ਕਢਵਾ ਕੇ ਜਾਂ ਆਰਡਰ ਕਢਾਏ। ਆਹ ਆਰਡਰ ਨੇ ਜੀ ਜਿਹੜੇ ਪੰਜ ਸੱਤ ਦੋ ਹਜ਼ਾਰ ਵੀਹ ਨੂੰ ਇੱਕ ਡਿਸੀਜਨ ਹੋਇਆ ਹੋਇਆ ਹਾਈ ਕੋਰਟ ਦਾ, ਇਹ ਤੁਹਾਡੇ ਕੰਮ ਆਉਣਾ ਕਾਗਜ਼। ਔਰ ਜਿਹੜਾ ਆਰਡਰ ਹੋਏ ਨੇ, ਇਹਦੇ ਆਰਡਰ ਦੇ ਵਿੱਚ ਇੱਕ ਪੰਚਾਇਤ ਨੇ ਰਿਟ ਪਾਈ ਹਾਈ ਕੋਰਟ ਦੇ ਵਿੱਚ। ਪਹਿਲਾਂ ਥੱਲੇ ਲੜੇ, ਲੜਨ ਤੋਂ ਬਾਅਦ ਹਾਈ ਕੋਰਟ ਚਲੇ ਗਏ। ਹਾਈ ਕੋਰਟ 'ਚ ਉਹਨਾਂ ਰਿਟ ਪਾਈ ਵੀ ਸਾਡੇ ਪਿੰਡ ਦੇ ਛੱਪੜ ਦੇ ਉੱਤੇ ਨਜਾਇਜ਼ ਕਬਜ਼ਾ ਹੋਇਆ ਹੋਇਆ ਔਰ ਉੱਥੇ ਬਿਲਡਿੰਗਾਂ ਬਣ ਗਈਆਂ, ਉੱਥੇ ਕਬਜ਼ਾ ਕਰ ਲਿਆ ਲੋਕਾਂ ਨੇ, ਛੱਪੜ 'ਚ ਪਾਣੀ ਜਿਹੜਾ ਓਵਰਫਲੋ ਹੋ ਕੇ ਪਿੰਡ ਦੀਆਂ ਗਲੀਆਂ 'ਚ ਫਿਰ ਰਿਹਾ। ਹਾਈ ਕੋਰਟ ਨੇ ਉਹਨੂੰ ਪ੍ਰਸ਼ਾਸਨ ਨੂੰ ਤਲਬ ਕੀਤਾ ਔਰ ਪ੍ਰਸ਼ਾਸਨ ਨੂੰ ਉਹਨਾਂ ਨੇ ਜਦੋਂ ਇਹ ਗੱਲ ਸਾਰੀ ਦੇਖਿਆ ਵੀ ਹੋਰ ਵੀ ਇੱਕ ਦੋ ਪੰਚਾਇਤ ਐਂਟਰ ਕਰ ਗਈ ਵਿੱਚ, ਲੋਕ ਪਿੰਡਾਂ ਦੇ ਐਂਟਰ ਕਰ ਗਏ, ਤਾਂ ਉਹਨਾਂ ਨੇ ਸਾਰੀ ਜਿਹੜੀ ਅਪੀਲ ਸੀ ਉਹਨੂੰ ਪੰਜਾਬ ਦੀ ਪੰਜਾਬ ਸਰਕਾਰ ਨੂੰ ਪਾਰਟੀ ਬਣਾ ਲਿਆ। ਪੰਜਾਬ ਸਰਕਾਰ ਨੂੰ ਪਾਰਟੀ ਬਣਾ ਕੇ ਫਿਰ ਉਹਨਾਂ ਨੇ ਛੇ ਮਹੀਨੇ ਦਾ ਪੰਜਾਬ ਸਰਕਾਰ ਨੂੰ ਸਮਾਂ ਦਿੱਤਾ। ਡਿਸੀਜਨ ਦੇ ਵਿੱਚ ਪੜ੍ਹ ਸਕਦੇ ਹੋ। ਹਾਈ ਕੋਰਟ ਦੇ ਜੱਜ ਸਾਹਿਬ ਨੇ ਛੇ ਮਹੀਨੇ ਦਾ ਸਰਕਾਰ ਨੂੰ ਨੋਟਿਸ ਦਿੱਤਾ ਵੀ ਤੁਸੀਂ ਛੇ ਮਹੀਨੇ ਦੇ ਵਿੱਚ ਵਿੱਚ ਸਾਰੀਆਂ ਗ੍ਰਾਮ ਪੰਚਾਇਤਾਂ ਦੇ, ਪੰਚਾਇਤਾਂ ਦੇ, ਪਿੰਡਾਂ ਦੇ ਜਿੰਨੇ ਵੀ ਛੱਪੜ ਨੇ ਉਹਨਾਂ ਨੂੰ ਖਾਲੀ ਕਰਕੇ ਔਰ ਉਹਨਾਂ 'ਚ ਨਜਾਇਜ਼ ਕਬਜ਼ੇ ਹਟਾ ਕੇ ਨਾਲ ਇੱਕ ਸੀਵਰੇਜ ਬੋਰਡ ਨੂੰ ਵੀ ਨਾਲ ਪਾਰਟੀ ਬਣਾਇਆ ਵੀ ਸੀਵਰੇਜ ਬੋਰਡ ਨਾਲ ਦੀ ਨਾਲ ਡਿਸਪੋਜ਼ਲ ਪਾਣੀ ਦਾ ਪ੍ਰਬੰਧ ਕਰਕੇ ਸਰਕਾਰ ਛੇ ਮਹੀਨੇ ਦੇ ਵਿੱਚ ਵਿੱਚ ਸਾਨੂੰ ਇਹਦੀ ਰਿਪੋਰਟ ਕਰੇ। ਸਰਕਾਰ ਨੇ ਛੇ ਮਹੀਨੇ 'ਚ ਕੰਮ ਕਰਿਆ ਨਹੀਂ। ਦੁਬਾਰਾ ਫੇਰ ਛੇ ਮਹੀਨੇ ਬਾਅਦ ਸਰਕਾਰ ਉੱਥੇ ਪੇਸ਼ ਹੋ ਗਈ। ਫਿਰ ਉਹਨਾਂ ਨੇ ਕਿਹਾ ਵੀ ਦੱਸੋ ਕਿੰਨਾ ਟਾਈਮ ਲੈਂਦੇ ਆ। ਇਹਨਾਂ ਨੇ ਫੇਰ ਤਿੰਨ ਮਹੀਨੇ ਮੰਗੇ। ਤਿੰਨ ਮਹੀਨੇ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਨੇੜੇ ਤੇੜੇ ਇਹ ਜਿਹੜੀ ਸਰਕਾਰ ਨੇ, ਉਸ ਸਮੇਂ ਦੀ ਮੌਜੂਦਾ ਸਰਕਾਰ ਨੇ ਸਾਰੇ ਪੰਜਾਬ ਦੇ ਛੱਪੜਾਂ ਦੀ ਡੀਡੀਪੀਓ ਤੋਂ ਰਿਪੋਰਟ ਲੈ ਕੇ ਇਹਨਾਂ ਦੇ ਸਾਈਨਾਂ ਥੱਲੇ ਰਿਪੋਰਟ ਕੱਲੇ ਕੱਲੇ ਜ਼ਿਲ੍ਹੇ ਦੀ ਇਹ ਹਾਈ ਕੋਰਟ ਦੇ ਵਿੱਚ ਪੇਸ਼ ਹੋਈ ਹੋਈ ਆ, ਉੱਥੇ ਸਬਮਿਟ ਹੋਈ ਹੋਈ ਹੈ ਵੀ ਅਸੀਂ ਸਾਰੇ ਪੰਜਾਬ ਦੇ ਛੱਪੜ ਖਾਲੀ ਕਰਾਤੇ। ਹੁਣ ਆਪਾਂ ਨੇ ਕੀ ਕਰਨਾ? ਹੁਣ ਅਗਲੀ ਦੇਖੋ ਗੱਲ ਇਹ ਆ ਵੀ ਆਪਾਂ ਟਾਈਮ ਦੇਤਾ ਦਸ ਦਿਨ ਦਾ। ਦੂਜੀ ਤਾਂ ਬੇਨਤੀ ਹੈ ਵੀ ਜਿਹੜਾ ਸੰਘਰਸ਼ ਹੈ, ਸੰਘਰਸ਼ ਜਿਹੜਾ ਆਪਾਂ ਇਸ ਤਰੀਕੇ ਨਾਲ ਕਰੀਏ ਵੀ ਜਿਹੜਾ ਕਿਸੇ ਦਾ ਨੁਕਸਾਨ ਵੀ ਨਾ ਹੋਵੇ ਔਰ ਸਾਡਾ ਮਸਲਾ ਵੀ ਹੱਲ ਹੋਵੇ। ਅੱਜ ਆਪਾਂ ਦੇਖੋ ਇੱਥੇ ਕਿਉਂ ਬੈਠੇ ਆ? ਆਪਾਂ ਸਰਕਾਰ ਦਾ ਜਲੂਸ ਕੱਢਣ ਵਾਸਤੇ ਬੈਠੇ ਆ, ਪ੍ਰਸ਼ਾਸਨ ਦਾ ਜਲੂਸ ਕੱਢਣ ਵਾਸਤੇ ਬੈਠੇ ਆ। ਇਹੀ ਗੱਲ ਹੈ ਨਾ, ਇਹੀ ਇਹੀ ਰਸਤਾ ਆਪਾਂ ਅਖਤਿਆਰ ਕਰਿਆ, ਤਾਂ ਹੀ ਆਪਾਂ ਬੈਠੇ ਉਰੇ। ਪਰ ਹੁਣ ਜਿਹੜਾ ਅਗਲਾ ਆਪਾਂ ਕੰਮ, ਮੇਰੀ ਦੇਖੋ ਸਮਝ ਤੁਹਾਡੀ ਆ, ਸਾਡੀ ਲੀਡਰਸ਼ਿਪ ਵੀ ਆਈ ਬੈਠੀ ਆ, ਤੁਸੀਂ ਵੀ ਬੈਠੇ ਹੋ ਸਾਰੇ, ਵਿਚਾਰ ਤੁਸੀਂ ਕਰ ਲਿਓ। ਜੋ ਮੈਂ ਸੁਝਾਅ ਦੇਣਾ ਚਾਹੁੰਦਾ, ਗੱਲ ਇਹ ਪਹਿਲਾਂ ਤਾਂ ਤੁਹਾਨੂੰ ਜਿਹੜਾ ਆਹ ਜਿਵੇਂ ਤੁਹਾਡੀਆਂ ਐਪਲੀਕੇਸ਼ਨਾਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਤੁਸੀਂ ਜਾ ਕੇ ਦੇ ਕੇ ਆਏ, ਬੀਡੀਓ ਸਾਹਿਬ ਨੂੰ ਦੇ ਕੇ ਆਏ, ਉਹਨਾਂ ਦੇ ਇੱਕ ਡਿਸਪੈਚ ਨੰਬਰ ਹੁੰਦਾ, ਉਹ ਨੰਬਰ ਚਾਹੀਦਾ, ਉਹ ਨਾਲ ਲੈ ਕੇ ਤੁਸੀਂ ਹਾਈ ਕੋਰਟ ਦੇ ਵਿੱਚ ਆਹ ਆਰਡਰ ਮੇਰੇ ਤੋਂ ਲੈ ਲਓ।
ਇਹਦੇ ਰਾਹੀਂ ਤੁਸੀਂ ਵਕੀਲ ਸਾਹਿਬ ਨੂੰ ਮਿਲੋ, ਉੱਥੇ ਮਿਲ ਕੇ ਇਸ ਇਹ ਡਿਪਟੀ ਕਮਿਸ਼ਨਰ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ, ਇਹਨਾਂ ਨੂੰ ਪਾਰਟੀ ਬਣਾਓ, ਇਹਨਾਂ ਨੂੰ ਲੀਗਲ ਨੋਟਿਸ ਕੱਢੋ। ਉੱਥੋਂ ਨੋਟਿਸ ਕੱਢ ਕੇ ਇਹਨਾਂ ਨੂੰ ਟਾਈਮ ਦਸ ਦਿਨ ਦਾ, ਪੰਦਰਾਂ ਦਿਨ ਦਾ, ਵਕੀਲ ਸਾਹਿਬ ਨੂੰ ਸਾਡੇ ਤੋਂ ਜ਼ਿਆਦਾ ਪਤਾ, ਉਹ ਟਾਈਮ ਦੇਣਗੇ ਉਨੇ ਦਿਨ ਦਾ। ਉਸ ਤੋਂ ਬਾਅਦ ਇੱਕ ਰਿਟ ਜਿਹੜੀ ਆਪਾਂ ਨੂੰ ਉੱਥੇ ਪਾਉਣੀ ਪੈਣੀ ਹੈ। ਪਾਉਣ ਤੋਂ ਬਾਅਦ ਇਹ ਫਿਰ ਉੱਥੇ ਜਾਣਗੇ, ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨਗੇ ਔਰ ਇਹਨਾਂ ਨੂੰ ਇਹਨਾਂ ਆਰਡਰਾਂ ਦੇ ਰਾਹੀਂ ਟਾਈਮ ਲੈ ਕੇ ਆਉਣਗੇ ਇਹ ਪੰਦਰਾਂ ਦਿਨ ਦਾ, ਵੀਹ ਦਿਨ ਦਾ, ਮਹੀਨੇ ਦਾ, ਚਾਹੇ ਡੀਸੀ ਜਾਵੇ, ਚਾਹੇ ਉੱਥੇ ਬੀਡੀਓ ਜਾਵੇ, ਚਾਹੇ ਉੱਥੇ ਡੀਡੀਪੀਓ ਜਾਵੇ, ਚਾਹੇ ਉੱਥੇ ਏਡੀਸੀ ਜਾਵੇ। ਔਰ ਉਸ ਟਾਈਮ ਦੇ ਵਿੱਚ ਇਹਨਾਂ ਨੂੰ ਪੂਰਾ ਉਹ ਖਾਲੀ ਕਰਾਉਣਾ ਪੈਣਾ। ਨਿਸ਼ਾਨਦੇਹੀ ਵੀ ਆਪ ਕਰਾਉਣਗੇ, ਖਾਲੀ ਵੀ ਕਰਾਉਣਗੇ। ਔਰ ਦੂਜੀ ਗੱਲ ਇਹ ਹੈ, ਸੰਘਰਸ਼ ਮੇਰੇ ਮੁਤਾਬਕ ਸੰਘਰਸ਼ ਛੱਡਣਾ ਨਹੀਂ ਚਾਹੀਦਾ। ਦੇਖੋ, ਜੇ ਆਪਾਂ ਹੁਣ ਤੁਰ ਪਏ ਇਸ ਰਾਤ ਨੂੰ ਤਾਂ ਤੁਸੀਂ ਦੇਖਣਾ, ਜੇ ਤਾਂ ਦੇਖੋ ਪੱਕਾ ਮੋਰਚਾ ਉਰੇ ਲਾ ਕੇ ਰੱਖ ਸਕਦੇ ਹੋ ਤਾਂ ਵੀ ਅਸੀਂ ਤੁਹਾਡੇ ਨਾਲ ਹਾਂ, ਉਰੇ ਲਾ ਲਓ। ਕੋਈ ਇਹੋ ਜਿਹਾ ਪ੍ਰੋਗਰਾਮ ਉਲੀਕ ਲਓ ਵੀ ਪੰਜ ਬੰਦੇ ਵਰਕਿੰਗ ਡੇ ਡੇਲੀ ਪੱਕਾ ਮੋਰਚਾ ਲਾ ਦਿਓ ਬੀਪੁਰ ਪਿੰਡ ਦੇ ਮੂਹਰੇ। ਔਰ ਜਿਹੜਾ ਕੋਈ ਪਾਰਟੀ ਵਾਲਾ, ਜਿਹੜਾ ਕੋਈ ਮੌਜੂਦਾ ਸਰਕਾਰ ਵਾਲਾ ਤੁਹਾਡੇ ਪਿੰਡ 'ਚ ਆਵੇ ਵੀ ਸਾਡੇ ਪਿੰਡ 'ਚ ਪਹਿਲਾਂ ਮਸਲਾ ਹੱਲ ਕਰੋ, ਫੇਰ ਸਾਡੇ ਪਿੰਡ 'ਚ ਵੋਟਾਂ ਮੰਗਣ ਆਇਓ। ਔਰ ਨਿਰੰਤਰ ਉੱਥੇ ਇੱਕ ਦਿਨ ਬੀਬੀਆਂ ਬੈਠਣ, ਇੱਕ ਦਿਨ ਸਾਡੇ ਨੌਜਵਾਨ ਬੈਠਣ, ਇੱਕ ਦਿਨ ਬਜ਼ੁਰਗ ਬੈਠਣ, ਪੰਜ ਪੰਜ, ਸੱਤ ਸੱਤ, ਅੱਠ ਅੱਠ ਜਿਹੜੇ ਉੱਥੇ ਜਿੰਨੇ ਵੀ ਆਗੂ ਸਾਡੇ, ਜਿੰਨੇ ਪਿੰਡ ਦੇ ਮੋਹਤਬਰ ਵਿਅਕਤੀ ਉੱਥੇ ਬੈਠ ਕੇ ਰੋਸ ਧਰਨਾ ਦੇ ਸਕਦੇ ਨੇ। ਜਿੰਨੀ ਦੇਰ ਇਹ ਮਸਲਾ ਹੱਲ ਨਹੀਂ ਹੁੰਦਾ, ਚਾਹੇ ਦੋ ਸਾਲ ਲੱਗਣ, ਚਾਹੇ ਤਿੰਨ ਸਾਲ ਲੱਗਣ, ਚਾਹੇ ਚਾਰ ਸਾਲ ਲੱਗਣ, ਉਨੀ ਦੇਰ ਆਪਾਂ ਇਹ ਜਿਹੜਾ ਸੰਘਰਸ਼ ਹੈ ਇਹਨੂੰ ਜਾਰੀ ਰੱਖੀਏ। ਔਰ ਮੈਨੂੰ ਨਹੀਂ ਲੱਗਦਾ ਜਦੋਂ ਇਸ ਤੋਂ ਬਾਅਦ ਫਿਰ ਅਗਲੇ ਪ੍ਰੋਗਰਾਮ ਹਫ਼ਤੇ ਬਾਅਦ ਤੁਸੀਂ ਉਹ ਜਿਹੜਾ ਪ੍ਰੋਗਰਾਮ ਅਗਲਾ ਡੀਸੀ ਨੂੰ ਮੰਗ ਪੱਤਰ ਜਾਂ ਕੋਈ ਤੁਸੀਂ ਆਲੇ ਦੁਆਲੇ ਪਿੰਡਾਂ 'ਚ ਇਹਨਾਂ ਨੇ ਵੋਟਾਂ ਮੰਗਣ ਆਉਣਾ, ਤੁਸੀਂ ਇੱਕ ਟੀਮ ਬਣਾ ਕੇ ਆਪਣੇ ਪਿੰਡ ਦੀ ਕਹਾਣੀ ਦੂਏ ਪਿੰਡ 'ਚ ਜਾ ਕੇ ਦੱਸ ਸਕਦੇ ਹੋ ਵੀ ਬੀਪੁਰ ਵਾਲੇ ਬੰਦੇ ਅਸੀਂ ਆਹ ਹਿੰਦੂਪੁਰ 'ਚ ਜਾ ਕੇ ਵੀ ਬਾਈ ਅਸੀਂ ਇੰਨੇ ਦਿਨ ਹੋ ਗਏ ਸਾਨੂੰ, ਵੀਹ ਦਿਨ ਹੋ ਗਏ, ਮਹੀਨਾ ਹੋ ਗਿਆ ਧਰਨੇ ਤੇ ਬੈਠਿਆਂ ਨੂੰ, ਸਾਡੇ ਪਿੰਡ ਦੇ ਪਾਣੀ ਦਾ ਮਸਲਾ ਨਹੀਂ ਹੱਲ ਹੁੰਦਾ, ਬਾਈ ਜੀ ਵੋਟਾਂ ਸੋਚ ਕੇ ਪਾਇਓ। ਇੱਕ ਦਿਨ ਹਿੰਦੂਪੁਰ ਕੱਢੋ, ਇੱਕ ਦਿਨ ਬਰਾਸ ਕੱਢੋ, ਇੱਕ ਦਿਨ ਸਲੇਮਪੁਰ ਕੱਢੋ, ਇੱਕ ਦਿਨ ਹੰਸਾਲੀ ਕੱਢੋ, ਇੱਕ ਦਿਨ ਖੇੜਾ ਕੱਢੋ, ਐਂ ਕੱਢ ਕੇ ਇਹਨਾਂ ਦਾ ਕੱਢੋ ਜਨਾਜ਼ਾ, ਫੇਰ ਦੇਖਿਓ ਤੁਹਾਡੇ ਪਿੰਡ ਦਾ ਮਸਲਾ ਕਿਵੇਂ ਹੱਲ ਹੁੰਦਾ। ਮੇਰਾ ਕਹਿਣ ਦਾ ਮਤਲਬ ਆ, ਦੇਖੋ ਅਸੀਂ ਤੁਹਾਡੇ ਤੇ ਪਰਚੇ ਨਹੀਂ ਕਰਾਉਣੇ ਚਾਹੁੰਦੇ, ਅਸੀਂ ਤੁਹਾਡੇ ਨੂੰ ਤੁਹਾਨੂੰ ਗਲਤ ਰਸਤੇ ਨਹੀਂ ਪਾਉਣੇ ਚਾਹੁੰਦੇ, ਜੋ ਮੇਰੀ ਸੋਚ ਹੈ। ਬਾਕੀ ਦੇਖੋ ਤੁਸੀਂ ਡਿਸੀਜਨ ਆਪ ਲੈਣਾ, ਤੁਹਾਡੀ ਮਰਜ਼ੀ, ਉਰੇ ਬੈਠਣਾ ਉਰੇ ਬੈਠੇ ਰਹੋ, ਪੱਕਾ ਮੋਰਚਾ ਲਾ ਲਓ। ਅਸੀਂ ਡੇਲੀ ਤੁਹਾਡੇ ਕੋਲ ਆ ਜਾਇਆ ਕਰਾਂਗੇ, ਗੇੜਾ ਮਾਰ ਕੇ ਅੱਧਾ ਘੰਟਾ ਜਿੰਨਾ ਵੀ ਸਮਾਂ ਹੋਇਆ ਘੰਟਾ ਬੈਠ ਕੇ ਜਾਵਾਂਗੇ। ਪਰ ਗੱਲ ਇਹ ਹੈ ਵੀ ਜੇ ਆਪਾਂ ਸੰਘਰਸ਼ ਲੜਦੇ ਹਾਂ ਤਾਂ ਵੀ ਨਹੀਂ ਆਪਣਾ ਕੰਮ ਹੋਣਾ, ਜੇ ਆਪਾਂ ਕੋਰਟ ਰਾਹੀਂ ਵੀ ਨਹੀਂ ਤੁਰਾਂਗੇ, ਇਕੱਲੇ ਸੰਘਰਸ਼ ਨਾਲ ਵੀ ਸਾਡਾ ਮਸਲਾ ਨਹੀਂ ਹੱਲ ਹੋਣਾ। ਸੋ ਇਸ ਕਰਕੇ ਮੇਰੀ ਬੇਨਤੀ ਇਹੀ ਹੈ ਵੀ ਸਾਰੇ ਜਿੰਨੇ ਵੀ ਤੁਸੀਂ ਇੱਥੇ ਬੈਠੇ ਹੋ, ਸੋਚ ਸਮਝ ਕੇ ਬੜੀ ਸਿਆਣਾ ਕੋਈ ਵਕੀਲ ਕਰਕੇ ਉਹਨੂੰ ਆਹ ਕਾਗਜ਼ ਪੜ੍ਹਾ ਲਿਓ ਵੀ ਇਹਦੀ ਟਰਾਂਸਲੇਸ਼ਨ ਕਰਾਤੀ ਮੈਂ ਨਾਲ ਪੰਜਾਬੀ 'ਚ, ਔਰ ਇਸ ਆਰਡਰ ਨੂੰ ਕੋਈ ਮੁਨਕਰ ਇਹ ਤੋਂ ਹੋ ਨਹੀਂ ਸਕਦਾ ਔਰ ਇਹਨੂੰ ਕੋਈ ਰੋਕ ਨਹੀਂ ਸਕਦਾ ਤੁਹਾਡੇ ਮਸਲੇ ਨੂੰ। ਸੋ ਇਸ ਕਰਕੇ ਅਸੀਂ ਤਾਂ ਚਾਹੁੰਦੇ ਜਦ ਤੁਸੀਂ ਅਸੀਂ ਬੈਠ ਗਏ, ਅਸੀਂ ਤੁਹਾਡੇ ਨਾਲ ਆ ਕੇ ਤੁਹਾਡੀ ਹੁਣ ਜਿੱਤ ਹੋਣੀ ਚਾਹੀਦੀ ਹੈ, ਸਾਡੀ ਵੀ ਤਾਂ ਹੀ ਇੱਜ਼ਤ ਆ। ਸੰਗਤ ਨੂੰ ਜਿੱਥੇ ਵਿਸ਼ਵਾਸ ਦਿਵਾਉਣਾ ਵੀ ਅਸੀਂ ਪੂਰੇ ਤੁਹਾਡੇ ਨਾਲ ਖੜਾਂਗੇ ਔਰ ਹਰ ਹੀਲੇ ਹਰ ਵਸੀਲਾ ਜਿਵੇਂ ਵੀ ਹੈਗਾ ਤੁਹਾਡੀ ਮਦਦ ਕਰਾਂਗੇ। ਔਰ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਤੁਹਾਡਾ ਹੱਕ ਆ, ਜਿਹੜਾ ਰਾਈਟ ਹੈ, ਕਿਸੇ ਦਾ ਅਸੀਂ ਨਜਾਇਜ਼ ਮਕਾਨ ਨਹੀਂ ਢਾਉਣਾ ਚਾਹੁੰਦੇ, ਕਿਸੇ ਦਾ ਅਸੀਂ ਨਜਾਇਜ਼ ਕਿਸੇ ਨਾਲ ਧੱਕੇਸ਼ਾਹੀ ਨਹੀਂ ਕਰਨੀ ਚਾਹੁੰਦੇ, ਪਰ ਜਿਹੜਾ ਹੱਕ ਹੈ, ਜਿਹੜਾ ਨਕਸ਼ੇ 'ਚ ਲੱਗੀ ਹੋਈ ਚੀਜ਼ ਹੈ, ਜਿਹੜੀ ਇੱਕ ਫਰਦ ਦੇ ਵਿੱਚ ਬੋਲਦੀ ਇੱਕ ਮਲਕੀਅਤ ਹੈ ਪਿੰਡ ਦੀ, ਤੁਹਾਡੇ ਛੱਪੜ ਦੀ, ਉਹ ਮੈਂ ਸਮਝਦਾ ਤੁਹਾਨੂੰ ਮਿਲਣੀ ਚਾਹੀਦੀ ਹੈ, ਤੁਹਾਡਾ ਹੱਕ ਆ, ਤੁਹਾਡਾ ਰਾਈਟ ਹੈ। ਸੋ ਇਸ ਕਰਕੇ ਮੈਨੂੰ ਵਿਸ਼ਵਾਸ ਹੈ ਕਿ ਸਾਨੂੰ ਸਰਕਾਰਾਂ ਜੇ ਉਹਨੂੰ ਸੁਣਦਾ ਹੋਵੇ, ਕੋਈ ਸਾਡੀ ਗੱਲ ਉੱਥੇ ਤੱਕ ਪਹੁੰਚਾਉਂਦਾ ਹੋਵੇ ਤਾਂ ਸਾਨੂੰ ਇਨਸਾਫ ਜ਼ਰੂਰ ਦੇਣ, ਔਰ ਨਹੀਂ ਅਸੀਂ ਜਿਹੜਾ ਸੰਘਰਸ਼ ਹੈ ਇਹ ਜਾਰੀ ਰੱਖਾਂਗੇ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।